ਦਲਜੀਤ ਸਿੰਘ ਜੀ, ਅਮਰੀਕਾ ਦੇ ਨਵੇਂ ਚੁਣੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਪਣੀ ਓਥ ਸੈਰੇਮਨੀ ਨੂੰ ਲੈ ਕੇ ਚੀਨ ਦੇ ਰਾਸ਼ਟਰਪਤੀ ਜਿਨਪਿੰਗ ਨੂੰ ਬੁਲਾਇਆ ਗਿਆ, ਸੱਦਾ ਭੇਜਿਆ ਗਿਆ। ਹਾਲਾਂਕਿ ਕਿਆਸ ਲਾਈ ਜਾ ਰਹੀ ਸੀਗੀਆਂ ਕਿ ਮੋਦੀ ਨਾਲ ਉਹਨਾਂ ਦੀ ਕਾਫੀ ਕਹਿ ਲਓ ਕਿ ਕਲੋਜ਼ ਰਿਲੇਸ਼ਨਸ਼ਿਪ ਹੈ, ਪਰ ਮੋਦੀ ਸਾਹਿਬ ਨੂੰ ਨਹੀਂ ਬੁਲਾਇਆ ਗਿਆ, ਉਲਟਾ ਚੀਨ ਦੇ ਕਹਿ ਲਓ ਕਿ ਰਾਸ਼ਟਰਪਤੀ ਨੂੰ ਬੁਲਾਇਆ ਗਿਆ। ਕਿਵੇਂ ਦੇਖੋਗੇ ਇਸ ਡਿਪਲੋਮੇਸੀ ਨੂੰ? ਇਸ ਦੇ ਵਿੱਚ ਕੀ ਕੁਝ ਹੈ ਕਿ ਅਮਰੀਕਾ ਵੱਲੋਂ ਚੀਨ ਦੇ ਰਾਸ਼ਟਰਪਤੀ ਨੂੰ ਬੁਲਾਇਆ ਗਿਆ? ਜੀ।
ਦੇਖੋ, ਇਹ ਹੁੰਦੀ ਹੈ ਇੰਟਰਨੈਸ਼ਨਲ ਪੋਲਿਟਿਕਸ। ਆਪਾਂ ਬਹੁਤ ਵਾਰ ਤੁਸੀਂ ਦੇਖਿਆ ਹੋਣਾ ਕਿ ਨਰਿੰਦਰ ਮੋਦੀ ਹੋਰੀ ਕੀ ਕਰਦੇ ਨੇ, ਜਦੋਂ ਕਿਸੇ ਦੂਸਰੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਨੂੰ ਮਿਲਦੇ ਆ ਤੇ ਧੱਕੇ ਦੇ ਨਾਲ ਹੀ ਉਹਨਾਂ ਨੂੰ ਜੱਫੀ ਪਾ ਲੈਂਦੇ ਆ। ਸੋ ਇਹ ਸਮੇਂ ਦੀ ਨਜ਼ਾਕਤ ਦੇਖਣੀ ਹੁੰਦੀ ਹੈ। ਇਹ ਨਹੀਂ ਹੁੰਦਾ ਵੀ ਹਰ ਇੱਕ ਨੂੰ ਜੱਫੀ ਪਾ ਕੇ ਤੇ ਫਿਰ ਇਹ ਕਹਿਣ ਲੱਗ ਪਓ ਕਿ ਇਹ ਸਾਡੇ ਭਰਾ ਹੀ ਨੇ, ਇਹਦੇ ਨਾਲ ਤੇ ਮੇਰੀ ਯਾਰੀ ਬੜੀ ਹੈ। ਫਿਰ ਫਿਰ ਨਾਲ ਹੀ ਗੋਦੀ ਮੀਡੀਆ ਲੱਗ ਪੈਂਦਾ ਕਿ ਇਹ ਤਾਂ ਜੀ ਬਹੁਤ ਮਤਲਬ ਭਰਾਵਾਂ ਵਰਗੇ ਨੇ, ਇਹਦੇ ਤੇ ਯਾਰੀ ਬਹੁਤ ਆ, ਇਹ ਦੇਖੋ ਕਿਵੇਂ ਮਿਲ ਰਹੇ ਨੇ। ਤੇ ਤੁਸੀਂ ਐਸੀਆਂ ਵੀਡੀਓਜ਼ ਵੀ ਦੇਖੀਆਂ ਹੋਣੀਆਂ ਕਿ ਜਦੋਂ ਨਰਿੰਦਰ ਮੋਦੀ ਹੋਰਾਂ ਨੇ ਆਪਣਾ ਹੱਥ ਅੱਗੇ ਕੀਤਾ, ਪਰ ਅਗਲਿਆਂ ਨੇ ਹੱਥ ਵੀ ਪਿੱਛੇ ਜਿਹੜਾ ਹੈਗਾ ਉਹ ਕਰ ਲਿਆ, ਹੱਥ ਮਿਲਾਇਆ ਤੱਕ ਨਹੀਂ। ਇਸ ਤਰ੍ਹਾਂ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ। ਸੋ ਸਾਡੇ ਇਹ ਜਦੋਂ ਇਹ ਜਿਹੜੇ ਸਾਡੇ ਪੋਲੀਟੀਸ਼ੀਅਨ ਨੇ ਨਾ, ਇਹ ਕਿਸੇ ਹੋਰ ਤਰੀਕੇ ਨਾਲ ਚੱਲਦੇ ਆ, ਪਰ ਜਿਹੜੀ ਇੰਟਰਨੈਸ਼ਨਲ ਪੋਲਿਟਿਕਸ ਆ ਉਹ ਹੋਰ ਤਰੀਕੇ ਦੀ ਹੈਗੀ ਆ। ਹੁਣ ਤੁਸੀਂ ਦੇਖੋ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਮੈਂ ਕਿੱਦਾਂ ਕੀ ਵੈਸਟ ਕੀ ਹੈ, ਇਹਨਾਂ ਦਾ ਮਾਈਂਡ ਸੈਟ ਕੀ ਇਹਨਾਂ ਲੋਕਾਂ ਦਾ। ਆਪਾਂ ਪੋਲੀਟੀਸ਼ੀਅਨਸ ਤੋਂ ਪਹਿਲਾਂ ਪੁਲਿਸ ਵਾਲਿਆਂ ਤੇ ਆ ਜਾਂਦੇ ਆ। ਹੁਣ ਇੱਥੇ ਵਿਦੇਸ਼ ਦੇ ਵਿੱਚ England, America, Canada, Australia, German, Europe ਦੇ ਵਿੱਚ ਜਦੋਂ ਪੁਲਿਸ ਤੁਹਾਨੂੰ ਘੇਰਦੀ ਹੈ ਤੇ ਤੁਹਾਨੂੰ ਗੁੱਡ ਮਾਰਨਿੰਗ ਕਿਹਾ ਜਾਂਦਾ ਹੈ, ਨਾਲੇ ਸਰ ਕਿਹਾ ਜਾਂਦਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਪੁੱਛਿਆ ਜਾਂਦਾ ਵੀ ਤੁਸੀਂ ਠੀਕ ਠਾਕ ਹੋ, ਫਿਰ ਤੁਸੀਂ ਜਵਾਬ ਦਿੰਦੇ ਹੋ ਹਾਂਜੀ ਬਿਲਕੁਲ ਠੀਕ ਹੈ। ਉਹ ਫਿਰ ਕਹਿੰਦੇ ਤੁਸੀਂ ਆਪਣਾ ਡਾਕੂਮੈਂਟ ਦਿਖਾਓ ਸਾਨੂੰ। ਤੁਸੀਂ ਆਪਣਾ ਡਾਕੂਮੈਂਟ ਦਿੰਦੇ ਹੋ, ਜੇ ਤਾਂ ਠੀਕ ਹੁੰਦਾ ਉਹ ਕਹਿੰਦੇ thank you very much, you can go now. But ਜੇ ਤੁਹਾਡੇ ਕੋਲ ਡਾਕੂਮੈਂਟੇਸ਼ਨ ਪੂਰੀ ਨਹੀਂ ਹੈਗੀ ਤਾਂ ਉਸੇ ਵੇਲੇ ਬਹੁਤ ਪਿਆਰ ਦੇ ਨਾਲ, ਵਧੀਆ ਤਰੀਕੇ ਦੇ ਨਾਲ ਤੁਹਾਡੇ ਨਾਲ ਬਿਹੇਵ ਕਰਨਗੇ ਤੇ ਤੁਹਾਡਾ ਨਾਮ, ਡੇਟ ਆਫ ਬਰਥ ਪੁੱਛ ਕੇ ਤੁਹਾਡੇ ਹੱਥ ਦੇ ਵਿੱਚ ਜੁਰਮਾਨਾ ਫੜਾਉਣਗੇ। ਕਹਿਣਗੇ ਵੀ ਆਹ ਤੁਹਾਡੀ ਗਲਤੀ ਸੀ, ਇਹਦਾ ਤੁਸੀਂ ਇੰਨਾ ਜੁਰਮਾਨਾ ਹੈਗਾ ਜਿਹੜਾ ਉਹ ਫਲਾਨੇ ਫਲਾਨੇ ਜਗ੍ਹਾ ਦੇ ਉੱਤੇ ਜਾ ਕੇ ਭਰ ਦਿਓ। ਸੋ ਇਹ ਸਿਸਟਮ ਹੈ, ਮਤਲਬ ਕਿ ਜਦੋਂ ਤਾਂ ਗੱਲਬਾਤ ਕੋਈ ਨਹੀਂ ਉਦੋਂ ਤੱਕ ਤੁਸੀਂ ਸਰ ਹੈਗੇ ਹੋ, ਉਦੋਂ ਤੱਕ ਸ਼੍ਰੀਮਾਨ ਵੀ ਹੋ, ਗੁੱਡ ਮਾਰਨਿੰਗ ਵੀ ਤੁਹਾਡੇ ਤੋਂ ਹੈਗੀ ਹੈ, ਪਰ ਜੇ ਤੁਸੀਂ ਕੋਈ ਗਲਤੀ ਕਰਦੇ ਹੋ ਤਾਂ ਫਿਰ ਨਾਲੋਂ ਨਾਲ ਹੀ ਉਹ ਆਪਣੇ ਅਸਲ ਡਿਊਟੀ ਦੇ ਉੱਤੇ ਆ ਜਾਂਦੇ ਆ। ਸੋ ਡੋਨਲਡ ਟਰੰਪ ਹੋਰੀ ਜਿਨ੍ਹਾਂ ਨੇ ਸਤਾਰਾਂ ਦੀਆਂ ਚੋਣਾਂ, ਮੇਰੇ ਖਿਆਲ ਜੇ ਮੈਂ ਗਲਤ ਨਹੀਂ, ਉਦੋਂ ਕੀ ਕਿਹਾ ਸੀ, ਨਰਿੰਦਰ ਮੋਦੀ ਹੋਰੀ ਹੱਥ ਦੇ ਵਿੱਚ ਹੱਥ ਪਾ ਕੇ ਘੁੰਮ ਰਹੇ ਸੀ ਤੇ ਭਾਰਤੀ ਇਕੱਠੇ ਕਰਕੇ ਉਹਨਾਂ ਨੇ ਇੱਕ ਬਹੁਤ ਵੱਡਾ ਸਟੇਡੀਅਮ ਜਿਹੜਾ ਘੇਰਿਆ, ਮਤਲਬ ਕਿ ਆਰਗੇਨਾਈਜ਼ ਕੀਤਾ ਪ੍ਰੋਗਰਾਮ, ਇਵੈਂਟ, ਤੇ ਉੱਥੇ ਫਿਰ ਉਹਨਾਂ ਨੇ ਕਿਹਾ ਕਿ ਅਬ ਕੀ ਬਾਰ ਟਰੰਪ ਸਰਕਾਰ, ਨਾਰੇ ਲਾਏ ਵਗੈਰਾ ਵਗੈਰਾ, ਜੋ ਜੋ ਵੀ ਹੋਇਆ ਤੁਸੀਂ ਸਾਰੇ ਜਾਣਦੇ ਹੀ ਹੋ। ਸੋ ਇਹ ਚੀਜ਼ਾਂ ਹੁੰਦੀਆਂ। ਉਹ ਹੁਣ ਲੈ ਕੇ ਭਾਰਤ ਇਸ ਗੱਲ ਨੂੰ ਲੈ ਕੇ ਚੱਲਦਾ ਹੋਣਾ ਕਿ ਲਓ ਜੀ ਕਿਸੇ ਵੇਲੇ ਅਸੀਂ ਸਪੋਰਟ ਕੀਤੀ ਸੀ ਤੇ ਅਸੀਂ ਤਾਂ ਬੜੇ ਪੱਕੇ ਮਿੱਤਰ ਹਾਂ, ਜੋ ਗੋਦੀ ਮੀਡੀਆ ਦਿਖਾਉਂਦਾ। ਪਰ ਆਹ ਹੁਣ ਬਹੁਤ ਵੱਡੀ ਜਿਹੜੀ ਗੱਲ ਹੈ ਹੋਈ ਹੈ, ਆਹ ਜਿਹੜੀ ਇੱਕ ਆਪਾਂ ਕਹਿ ਦਈਏ ਵੀ ਇੱਕ ਮੋੜ ਐਸਾ ਜਿਹੜਾ ਹੈਗਾ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਆਇਆ ਜੋ ਪਿਛਲੇ ਡੇਢ ਸਾਲ ਤੋਂ ਚੱਲ ਰਿਹਾ ਸੀ।
ਹੁਣ ਇੱਥੋਂ ਇਹ ਪਤਾ ਲਾਇਆ ਜਾ ਸਕਦਾ ਹੈ ਕਿ ਵੈਸਟ ਜਿਹੜਾ ਉਹ ਭਾਰਤ ਦੇ ਨਾਲ ਗੁੱਸੇ ਹੈ। ਵੈਸਟ ਜਿਹੜਾ ਹੈਗਾ ਉਹਦੀ ਹੁਣ ਭਾਰਤ ਦੇ ਨਾਲ ਉਸ ਤਰੀਕੇ ਦੀ ਯਾਰੀ ਨਹੀਂ ਰਹੀ ਜੋ ਡੇਢ ਸਾਲ ਪਹਿਲਾਂ ਤੱਕ ਸੀ। ਉਦੋਂ ਤੱਕ ਉਹ ਪਾਲਿਸੀਆਂ ਜਿਹੜੀਆਂ ਭਾਰਤ ਵਾਸਤੇ ਸੀ ਉਹ ਸਾਰੀਆਂ ਬਦਲ ਚੁੱਕੀਆਂ ਨੇ। ਹੁਣ ਡੋਨਲਡ ਟਰੰਪ ਹੋਰਾਂ ਦਾ ਜੇ ਐਡੀ ਯਾਰੀ ਹੁੰਦੀ, ਐਡੀ ਦੋਸਤੀ ਹੁੰਦੀ, ਤਾਂ ਕੀ ਸੀ ਵੀ ਸੱਠ ਦੇਸ਼ਾਂ ਦੇ ਪ੍ਰਧਾਨ ਮੰਤਰੀ ਰਾਸ਼ਟਰਪਤੀ ਆ ਰਹੇ ਆ ਤੇ ਇੱਕ ਇਹਨਾਂ ਨੂੰ ਵੀ ਸੱਦ ਲੈਂਦੇ। ਜਿਵੇਂ ਇਹ ਕਿਹਾ ਜਾਂਦਾ ਵਿਸ਼ਵ ਗੁਰੂ, ਵੱਡੀ ਪਾਵਰ ਵਗੈਰਾ ਵਗੈਰਾ, ਆਪਾਂ ਇਹ ਸੁਣਿਆ ਹੀ ਹੋਣਾ। ਸੋ ਫਿਰ ਉਹ ਇੱਕ ਵੱਡੀ ਪਾਵਰ ਨੂੰ ਜੇ ਜੇ ਇਹਨਾਂ ਇਹਨਾਂ ਵੱਲੋਂ ਵੀ ਉਹ ਵੱਡੀ ਪਾਵਰ ਹੈ, ਉਹ ਇੱਕ ਪ੍ਰੋਗਰੈਸ ਕਰਦੀ ਹੋਈ ਇਕਨੋਮੀ ਹੈ ਜਾਂ ਵਗੈਰਾ ਵਗੈਰਾ ਜੋ ਆਪਾਂ ਸ਼ਬਦ ਵਰਤਦੇ ਹਾਂ, ਤਾਂ ਫਿਰ ਉਹਨਾਂ ਨੂੰ ਕੀ ਲੋੜ ਸੀ ਵੀ ਇਹਨਾਂ ਨੂੰ ਐਵੇਂ ਹੀ ਮਤਲਬ ਦਰਕਿਨਾਰ ਕਰ ਦਿਓ, ਇਗਨੋਰ ਕਰ ਦਿਓ, ਵੀ ਸੱਦੋ ਹੀ ਨਾ। ਟਰੰਪ ਟਰੰਪ ਤਾਂ ਕਹਿੰਦੇ ਆ ਨਾ ਵੀ ਬਿਜ਼ਨਸਮੈਨ ਬੰਦਾ, ਸੋ ਉਹਨੂੰ ਲੱਗਦਾ ਹੁੰਦਾ ਜੇਕਰ ਵੀ ਭਾਈ ਇੰਡੀਆ ਦੇ ਨਾਲ ਵੀ ਆਪਾਂ ਆਪਣੇ ਸਬੰਧ ਬਣਾ ਕੇ ਰੱਖਣੇ ਨੇ, ਤਾਂ ਫਿਰ ਉਹ ਸੱਦ ਲੈਂਦੇ। ਜਦ ਕਿ ਜਿਹੜਾ ਚਾਈਨਾ ਅਮਰੀਕਾ ਦਾ ਦੁਸ਼ਮਣ ਮੰਨਿਆ ਜਾਂਦਾ, ਜੇ ਆਮ ਆਪਾਂ ਦੇਖੀਏ, ਆਮ ਭਾਸ਼ਾ ਦੇ ਵਿੱਚ ਸ਼ਬਦ ਵਰਤ ਲਈਏ ਵੀ ਉਹ ਇੱਕ ਇਹਨਾਂ ਦਾ ਕੰਪੀਟੀਟਰ ਹੈ। ਅਮਰੀਕਾ ਨੂੰ ਕਹਿੰਦੇ ਆ ਵੀ ਰਸ਼ੀਆ ਤੇ ਚਾਈਨਾ ਤੋਂ ਜ਼ਿਆਦਾ ਖਤਰਾ ਹੈ, ਹੋਰ ਉਹਨਾਂ ਸਾਹਮਣੇ ਕੋਈ ਵੀ ਵੱਡੀ ਪਾਵਰ ਨਹੀਂ ਹੈ। ਸੋ ਉਹ ਚਾਈਨਾ ਦੇ ਜਿਹੜਾ ਸ਼ੀ ਜਿਨਪਿੰਗ ਆ ਉਹਨਾਂ ਨੂੰ ਸੱਦ ਰਹੇ ਆ, ਜਿਨ੍ਹਾਂ ਤੋਂ ਖਤਰਾ ਹੈ, ਜਿਹੜੇ ਕੰਪੀਟੀਟਰ ਨੇ, ਜਿਹੜੇ ਕਿਸੇ ਵੇਲੇ ਇਹ ਕਹਿ ਰਹੇ ਆ ਵੀ ਅਸੀਂ ਸਰਪੰਚ ਬਣ ਜਾਵਾਂਗੇ, ਉਹਨੂੰ ਸੱਦ ਕੇ ਤੇ ਇੰਡੀਆ ਵਾਲਿਆਂ ਨੂੰ ਨਾ ਕੀਤੀ ਗਈ। ਇਹਦੇ ਪਿੱਛੇ ਤੁਸੀਂ ਦੇਖੋ ਵੀ ਕਿੱਡੀਆਂ ਵੱਡੀਆਂ ਜਿਹੜੀਆਂ ਹੈਗੀਆਂ ਉਹ ਗੱਲਾਂ ਬਾਤਾਂ ਹੋ ਸਕਦੀਆਂ। ਪਿਛਲੇ ਡੇਢ ਸਾਲ ਤੋਂ ਜੋ ਭਾਰਤ ਦੇ ਜਿਹੜੇ ਕਹੀਏ ਵੀ ਅਜੀਤ ਡੋਵਾਲ ਨੇ, ਐਨ ਐਸ ਏ, ਜਾਂ ਫਿਰ ਹੋਰ ਗੌਰਵ ਆਰਿਆ ਵਰਗੇ ਜਿਹੜੇ ਲੋਕ ਨੇ ਜਿਹੜੇ ਯੂਟਿਊਬ ਦੇ ਉੱਤੇ ਬਹਿ ਕੇ ਤੇ ਜੋ ਸਾਰਾ ਦਿਨ ਨਫ਼ਰਤ ਫੈਲਾਉਂਦੇ ਨੇ, ਸੋ ਇਹ ਲੋਕਾਂ ਦੀਆਂ ਬਣਾਈਆਂ ਪਾਲਿਸੀਆਂ ਕਿਤੇ ਨਾ ਕਿਤੇ ਭਾਰਤ ਨੂੰ ਪਿੱਛੇ ਸੁੱਟ ਰਹੀਆਂ ਕਿ ਲਓ ਜੀ ਅਸੀਂ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਆਹ ਕਰਾਂਗੇ, ਇਸ ਤਰ੍ਹਾਂ ਕਰ ਸਕਦੇ ਹਾਂ, ਰਸ਼ੀਆ ਦੇ ਨਾਲ ਵੀ ਮਿਲਾਂਗੇ, ਚਾਈਨਾ ਨਾਲ ਵੀ ਹੱਥ ਮਿਲਾ ਕੇ ਰੱਖਾਂਗੇ, ਅਮਰੀਕਾ ਨਾਲ ਵੀ ਸਾਡੀ ਯਾਰੀ ਹੈਗੀ ਆ। ਸੋ ਇਹ ਸਾਰਾ ਕੁਝ ਨਹੀਂ ਚੱਲਦਾ ਹੁੰਦਾ। ਅੱਜ ਸਮਾਂ ਉਹ ਹੈ ਕਿ ਦੋ ਪੱਲੜੇ ਬਣਨੇ ਨੇ ਹੁਣ, ਇੱਕ ਵੈਸਟ ਵਾਲਾ ਪੱਲੜਾ, ਅਮਰੀਕਾ ਵਾਲਾ ਪਾਸਾ, ਤੇ ਇੱਕ ਜਿਹੜਾ ਹੈਗਾ ਰਸ਼ੀਅਨ ਖੇਮਾ। ਹੁਣ ਇਹਦੇ ਵਿੱਚ ਚੂਜ਼ ਕਰਨਾ ਪੈਣਾ ਭਾਰਤ ਨੂੰ ਵੀ ਤੁਸੀਂ ਜਾਣਾ ਕਿੱਧਰ ਨੂੰ ਆ। ਆਪਾਂ ਇੱਧਰ ਜਾ ਕੇ ਪੁਤੀਨ ਨੂੰ ਜੱਫੀ ਪਾ ਲੈਂਦੇ ਆ, ਦੂਜੇ ਪਾਸੇ ਯੂਕਰੇਨ ਵਾਲੇ ਨੂੰ ਜੱਫੀ ਪਾ ਲੈਂਦੇ ਆ, ਤੀਸਰੇ ਪਾਸੇ ਅਮਰੀਕਾ ਨੂੰ ਕਹਿੰਦੇ ਵੀ ਸਾਨੂੰ ਸੱਦਿਆ ਕਿਉਂ ਨਹੀਂ ਸੈਰੇਮਨੀ ਤੇ। ਹੁਣ ਜਿਹੜੇ ਐਸ ਜੈਸ਼ੰਕਰ ਨੇ ਉਹ ਉਹ ਛੁੱਟੀਆਂ ਦੇ ਵਿੱਚ ਆ, ਛੁੱਟੀਆਂ ਚੱਲ ਰਹੀਆਂ ਵੈਸਟ ਦੇ ਵਿੱਚ ਨਾ, ਖਾਸ ਤੌਰ ਤੇ ਮੈਨੂੰ ਪਤਾ ਨਹੀਂ ਭਾਰਤ ਪੰਜਾਬ ਦੇ ਵਿੱਚ ਆ ਛੁੱਟੀਆਂ ਹੁੰਦੀਆਂ ਕ੍ਰਿਸਮਸ ਦੀਆਂ, ਵੈਸੇ ਹੁੰਦੀਆਂ ਨੇ, ਮੈਨੂੰ ਪਤਾ ਹੈ ਬਚਪਨ ਦੇ ਵਿੱਚ ਆਪਾਂ ਸੁਣਦੇ ਰਹੇ ਹਾਂ, ਪਰ ਇਹਨਾਂ ਦਿਨਾਂ ਦੇ ਵਿੱਚ ਸਰਕਾਰੀ ਜਿਹੜੇ ਅਦਾਰੇ ਨੇ ਉਹ ਸਾਰੇ ਬੰਦ ਹੁੰਦੇ ਆ। ਲੋਕ ਕ੍ਰਿਸਮਸ ਮਨਾਉਣ ਦੇ ਵਿੱਚ, ਨਿਊ ਈਅਰ ਮਨਾਉਣ ਦੇ ਵਿੱਚ ਬਿਜ਼ੀ ਹੁੰਦੇ ਨੇ, ਭਾਵੇਂ ਕੋਈ ਕਿੱਡਾ ਵੱਡਾ ਪੋਲੀਟੀਸ਼ੀਅਨ ਹੈ, ਕੋਈ ਆਮ ਬੰਦਾ, ਉਹ ਫਿਰ ਇਹ ਸਾਰੇ ਅਦਾਰੇ ਬੰਦ ਕਰ ਦਿੰਦੇ ਆ। ਇਹਨਾਂ ਦਿਨਾਂ ਦੇ ਵਿੱਚ ਐਸ ਜੈਸ਼ੰਕਰ ਹੋਰਾਂ ਦਾ ਅਮਰੀਕਾ ਜਾਣਾ ਕਿਤੇ ਨਾ ਕਿਤੇ ਸੰਕੇਤ ਦਿੰਦਾ ਵੀ ਗੱਲਬਾਤ ਕੀ ਕਰਨ ਜਾ ਰਹੇ ਨੇ, ਕੀਤੀ ਜਾ ਰਹੀ ਹੈ ਕਿ ਭਾਈ ਤੁਸੀਂ ਸੱਦਾ ਪੱਤਰ ਨਹੀਂ ਭੇਜਿਆ। ਸੋ ਫਿਰ ਹੁਣ ਇੱਥੇ ਗੱਲ ਇਹ ਵੀ ਆ ਜਾਂਦੀ ਹੈ ਵੀ ਜੇ ਮੰਗ ਕੇ ਹੀ ਸੱਦਾ ਪੱਤਰ ਲਿਆ ਤੇ ਫਿਰ ਉਹਦਾ ਫਾਇਦਾ ਵੀ ਕੀ ਹੈ। ਇਹ ਇਸ ਵੇਲੇ ਦੇ ਹਾਲਾਤ ਜਿਹੜੇ ਬਣੇ ਹੋਏ ਆ ਜੋ ਕਿ ਭਾਰਤ ਵਾਸਤੇ ਸਹੀ ਨਜ਼ਰ ਨਹੀਂ ਆ ਰਹੇ। ਸੋ ਇਹਨੂੰ ਦੇਖਣਾ ਪੈਣਾ ਭਾਰਤ ਨੇ ਕਿ ਕਿਵੇਂ ਟੈਕਲ ਕਰਨਾ ਹੈ, ਆਪਣੀਆਂ ਪਾਲਿਸੀਆਂ ਦੇ ਵਿੱਚ ਕੀ ਚੇਂਜਸ ਲਿਆਉਣੀ ਹੈ, ਕਿਹੜੇ ਖੇਮੇ ਦੇ ਵਿੱਚ ਖੜਨਾ ਹੈ। ਉਸ ਤੋਂ ਬਾਅਦ ਹੀ ਸਾਰੀ ਜਿਹੜੀ ਸਥਿਤੀ ਹੈ ਉਹ ਸਪਸ਼ਟ ਹੋਣੀ ਹੈ। ਜੀ।
ਜੀ ਜੀ ਸਰ, ਧੰਨਵਾਦ ਕਰਦੇ ਹਾਂ ਤੁਹਾਡੇ ਨਾਲ ਜੁੜਨ ਦੇ ਲਈ। ਤਾਂ ਤੁਹਾਡੇ ਜੋ ਵਿਚਾਰ ਹੁੰਦੇ ਨੇ ਜੀਓਪੋਲਿਟਿਕਸ ਉੱਤੇ, ਉਹ ਕਹਿ ਲਓ ਕਿ ਸਾਡੇ ਦਰਸ਼ਕ ਕਾਫੀ ਪਸੰਦ ਕਰਦੇ ਨੇ। ਉਮੀਦ ਕਰਦੇ ਹਾਂ ਕਿ ਦਰਸ਼ਕਾਂ ਨੂੰ ਕਿ ਉਹ ਸਾਡੀ ਵੀਡੀਓ ਲਾਈਕ ਕਰਨਗੇ, ਚੈਨਲ ਨੂੰ ਸਬਸਕ੍ਰਾਈਬ ਕਰਨਗੇ ਅਤੇ ਵੱਧ ਤੋਂ ਵੱਧ ਅਜਿਹੀਆਂ ਜੀਓਪੋਲਿਟਿਕਸ ਦੀ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹਿਣਗੇ। ਧੰਨਵਾਦ ਤੁਹਾਡਾ ਜਲਦੀ ਸਾਡੇ ਨਾਲ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ, ਸਭ ਦਾ ਧੰਨਵਾਦ।